ਮੈਂ ਸਰਦਾਰਨੀ ਨਸੀਬ ਕੌਰ, ਪਹਿਲੀ ਘਰਵਾਲੀ ਸਰਦਾਰ ਨਿਰਮਲ ਸਿੰਘ।
ਮੈਂ ਸਰਦਾਰਨੀ ਕਿਰਨਜੀਤ ਕੌਰ, ਦੂਜੀ ਘਰ ਵਾਲੀ ਸਰਦਾਰ ਨਿਰਮਲ ਸਿੰਘ ਜੀ।
ਤੇ ਮੈਂ ਸਰਦਾਰਨੀ ਮੋਨਿਕਾ ਬਲੂਚੀ, ਹੋਣ ਵਾਲੀ ਤੀਜੀ ਘਰਵਾਲੀ ਸਰਦਾਰ ਨਿਰਮਲ ਸਿੰਘ।
ਸਤਿ ਸ਼੍ਰੀ ਅਕਾਲ ਦੋਸਤੋ, ਸੌਂਕਣ ਸੌਂਕਣੇ ਦੋ ਫਿਲਮ ਰਿਲੀਜ਼ ਹੋ ਚੁੱਕੀ ਹੈ ਤੇ ਸਿਨੇਮਾ ਘਰਾਂ ਦੇ ਵਿੱਚ ਉਹ ਕਿਸ ਤਰ੍ਹਾਂ ਦਾ ਧਮਾਕਾ ਕਰ ਰਹੀ ਹੈ, ਕਿ ਉਹ ਪਹਿਲੀ ਫਿਲਮ ਸੌਂਕਣ ਸੌਂਕਣੇ ਤੋਂ ਜ਼ਿਆਦਾ ਵਧੀਆ ਸਾਬਿਤ ਹੋ ਰਹੀ ਹੈ ਕਿ ਜਾਂ ਉਸ ਤੋਂ ਥੋੜੀ ਜਿਹੀ ਥੱਲੇ ਰਹਿ ਗਈ ਹੈ, ਇਸ ਬਾਰੇ ਅੱਜ ਅਸੀਂ ਆਪਣੇ ਇਸ ਵਲੌਗ ਦੇ ਵਿੱਚ ਚਰਚਾ ਕਰਾਂਗੇ। ਪਰ ਉਸ ਤੋਂ ਪਹਿਲਾਂ ਹਾਏ ਨੀ ਸੌਂਕਣੇ,
ਤੇਰੇ ਨੀ ਦੁਰ ਫਿੱਟੇ ਸੌਂਕਣ ਸੌਂਕਣੇ ਸੌਂਕਣ ਸੌਂਕਣੇ।
ਬਹੁਤ ਸਾਰੇ ਦਰਸ਼ਕ ਇਸ ਗੱਲ ਨੂੰ ਜਾਣਨਾ ਚਾਹੁੰਦੇ ਨੇ ਕਿ ਕੀ nimratkhaira sargunmehta ਦੇ ਭਾਰੀ ਪਈ ਜਾਂ ਫਿਰ sargunmehta nimratkhaira ਦੇ ਭਾਰੀ ਪਈ। ਪਰ ਮੈਂ ਦਰਸ਼ਕਾਂ ਨੂੰ ਦੱਸ ਦਵਾਂ ਕਿ ਜਦ ਅਸੀਂ ਇਸ ਫਿਲਮ ਨੂੰ ਦੇਖਦੇ ਹਾਂ ਤਾਂ ਦੋਨਾਂ ਦੀ ਜੋੜੀ ਆਪਸ ਵਿੱਚ ਇੰਨੀ ਕੁ ਜ਼ਿਆਦਾ ਵਧੀਆ ਲੱਗਦੀ ਹੈ ਕਿ ਉਹ ਦੋਨੋਂ ਮਿਲ ਕੇ ਹੀ ਫਿਲਮ ਨੂੰ ਜਿਹੜਾ ਸਿਖਰ ਤੱਕ ਲੈ ਕੇ ਜਾਂਦੀਆਂ ਨੇ। ਸੋ ਕਿਤੇ ਵੀ ਇਸ ਤਰ੍ਹਾਂ ਦਾ ਨਹੀਂ ਲੱਗਦਾ ਕਿ sargunmehta ਜਾਂ nimratkhaira ਦੇ ਵਿਚਕਾਰ ਕੋਈ ਅਦਾਕਾਰੀ ਦਾ ਮੁਕਾਬਲਾ ਚੱਲ ਰਿਹਾ ਹੈ। ਦੋਨਾਂ ਦੀ ਐਕਟਿੰਗ ਵਾਕਿਆ ਹੀ ਨੈਚੁਰਲ ਆ ਔਰ ਇੰਜ ਲੱਗਦਾ ਕਿ ਜਿਵੇਂ ਵਾਕਿਆ ਹੀ ਸਕੀਆਂ ਭੈਣਾਂ ਹੋਣ ਤੇ ਬਿਲਕੁਲ ਕੋਸ਼ਿਸ਼ ਕਰ ਰਹੀਆਂ ਹੋਣ ਕਿ ਅਸੀਂ ਕਿਸੇ ਢੰਗ ਦੇ ਨਾਲ ਆਪਣੀ ਤੀਸਰੀ ਸੌਂਕਣ ਤੋਂ ਛੁਟਕਾਰਾ ਪਾ ਸਕੀਏ।
ਤੁਸੀਂ ਮੇਰਾ ਪਿਆਰ ਹੀ ਦੇਖਿਆ, ਗੁੱਸਾ ਨਹੀਂ ਦੇਖਿਆ।
ਤੂੰ ਵੀ ਸਾਡਾ ਪਿਆਰ ਹੀ ਵੇਖਿਆ, ਮੈਂ ਗਾਲਾਂ ਲਾ ਕੇ ਘੁੱਟ ਦੇਣਾ, ਉੱਤਰਲਾ ਸਾਹ ਉੱਤੇ ਤੇ ਥੱਲੜਾ ਥੱਲੇ ਹੀ ਰਹਿਣਾ। ਲੋਕੀ ਵੀ ਕਹਿਣਗੇ ਦੇਖ ਲੋ ਭਾਈ, ਜਦੋਂ ਆਈ ਹੋਵੇ ਰੱਬ ਨੂੰਹ ਦੀਆਂ ਬਾਹਾਂ ਚੋਂ ਵੀ ਲੈ ਜਾਂਦਾ।
amyvirk ਨੇ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਸ ਫਿਲਮ ਨੂੰ ਵਧੀਆ ਬਣਾ ਸਕੇ ਔਰ ਆਪਣੀ ਅਦਾਕਾਰੀ ਦੇ ਨਾਲ ਦਰਸ਼ਕਾਂ ਨੂੰ ਆਪਣੇ ਵੱਲ ਕੀਲ ਸਕੇ। ਬਾਕੀ amberdeepsingh ਦੀ ਜੇਕਰ ਗੱਲ ਕਰੀਏ ਤਾਂ ਉਹਦੀ ਸਕ੍ਰਿਪਟ ਹਰ ਵਾਰ ਦੀ ਤਰ੍ਹਾਂ ਲਾਜਵਾਬ ਰਹੀ ਹੈ, comedy ਨਾਲ ਭਰਪੂਰ ਰਹੀ ਹੈ, ਦਰਸ਼ਕਾਂ ਨੂੰ ਢਿੱਡੀ ਪੀੜਾਂ ਪਾ ਦਿੱਤੀਆਂ ਨੇ ਇਸ ਫਿਲਮ ਨੇ ਔਰ ਨਿਰਦੇਸ਼ਕ smeepkang ਨੇ ਵੀ ਇਸ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਉਸ ਦੀ ਨਿਰਦੇਸ਼ਨਾ ਦੇ ਵਿੱਚ ਇਹ ਫਿਲਮ ਕਾਫੀ ਜ਼ਿਆਦਾ ਵਧੀਆ ਰਹੀ ਹੈ। ਪਰ ਜੇਕਰ ਗੱਲ ਕਰੀਏ ਕਿ ਇਸ ਫਿਲਮ ਨੇ ਕੀ ਕੋਈ ਸੁਨੇਹਾ ਦਿੱਤਾ, ਤਾਂ ਮੈਂ ਇਹ ਕਹਾਂਗਾ ਕਿ ਸੁਨੇਹੇ ਦੇ ਪੱਖ ਤੋਂ ਇਹ ਫਿਲਮ ਇੰਨੀ ਕਾਮਯਾਬ ਨਹੀਂ ਰਹੀ, ਕਿਉਂਕਿ ਇਸ ਫਿਲਮ ਨੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਸੁਨੇਹਾ ਨਹੀਂ ਹੈ ਜਿਸ ਨੂੰ ਅਸੀਂ ਸਮਾਜ ਦੇ ਨਾਲ ਜੋੜ ਸਕੀਏ। ਸਿਰਫ ਤੇ ਸਿਰਫ ਇਹ ਇੱਕ comedy ਫਿਲਮ ਹੈ, ਦਰਸ਼ਕਾਂ ਨੂੰ ਹਸਾਉਣ ਵਾਲੀ ਫਿਲਮ ਹੈ, ਉਹਨਾਂ ਦਾ ਮਨੋਰੰਜਨ ਕਰਨ ਵਾਲੀ ਫਿਲਮ ਹੈ ਤੇ ਕੇਵਲ ਤੇ ਕੇਵਲ ਇਹ ਉਹਨਾਂ ਫਿਲਮਾਂ ਦੀ ਲਿਸਟ 'ਚ ਆਉਂਦੀ ਹੈ ਜਿਹੜੀਆਂ ਸਿਰਫ ਤੇ ਸਿਰਫ ਦਰਸ਼ਕਾਂ ਦੇ ਮਨੋਰੰਜਨ ਦੇ ਲਈ ਬਣੀਆਂ।
ਫਾਈਟਿੰਗ ਹੋ ਰਹੀ ਆ ਵੇ, ਫਾਈਟਿੰਗ ਹੋ ਰਹੀ ਆ, ਤੇਰੇ ਕਰਕੇ ਵੇ ਡਾਈਟਿੰਗ ਹੋ ਰਹੀ ਆ।
ਜੇਕਰ music ਦੀ ਗੱਲ ਕਰੀਏ ਤਾਂ music ਦੇ ਪੱਖ ਤੋਂ ਇਹ ਫਿਲਮ ਕਾਫੀ ਵਧੀਆ ਹੈ। ਇਸ ਦੇ ਸਾਰੇ ਗਾਣੇ ਤਕਰੀਬਨ ਹਿੱਟ ਸਾਬਤ ਹੋ ਰਹੇ ਨੇ। nimratkhaira ਤੇ sargunmehta ਦੀ ਅਦਾਕਾਰੀ ਦੇ ਨਾਲ ਗਾਣਿਆਂ 'ਚ ਹੋਰ ਜ਼ਿਆਦਾ ਨਿਖਾਰ ਆਇਆ, ਖਾਸ ਕਰਕੇ ਸੌਂਕਣ ਸੌਂਕਣੇ ਨਾਲ ਰਿਲੇਟਡ ਜਿਹੜੇ ਗਾਣੇ ਨੇ ਉਹ ਬਹੁਤ ਜ਼ਿਆਦਾ ਮਕਬੂਲ ਹੋ ਰਹੇ ਨੇ। ਹੋਰ ਵੀ ਫਿਲਮ ਦੇ ਜਿੰਨੇ ਵੀ ਗਾਣੇ ਨੇ ਵਧੀਆ ਸਾਬਤ ਹੋ ਰਹੇ ਨੇ ਤੇ ਖਾਸ ਕਰਕੇ ਉਸ Song ਜਿਸਨੇ ਕਿ ਤਕਰੀਬਨ ਹੀ ਪੂਰੇ ਪੰਜਾਬ ਨੂੰ ਨੱਚਣ ਲਾ ਦਿੱਤਾ ਹੈ, ਨੀ ਮੈਂ ਨੱਚਦੀ ਮੈਂ ਨੱਚਦੀ ਮੈਂ
ਨੱਚਦੀ, ਪੈਰ ਟੁੱਟਦੇ ਜਦੋਂ ਹੱਸਦੀ, ਬੈਗ ਤੋੜ ਕੇ ਪੰਜੇਬ ਸਵਾ ਲੱਖ ਦੀ, ਮੈਂ ਨੱਚਦੀ ਮੈਂ ਨੱਚਦੀ।
ਇਹ ਸੀ ਸੌਂਕਣ ਸੌਂਕਣੇ ਦੋ ਦੇ ਬਾਰੇ ਚ ਥੋੜ੍ਹਾ ਜਿਹਾ ਲੇਖਾ ਜੋਖਾ ਜੋ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਸੋ ਇਸੇ ਤਰੀਕੇ ਦੇ ਨਾਲ ਫਿਲਮਾਂ ਦੇ ਬਾਰੇ ਚ ਥੋੜ੍ਹੀ ਬਹੁਤ ਗੱਲਬਾਤ ਤੁਹਾਡੇ ਨਾਲ ਕਰਦੇ ਰਿਹਾ ਕਰਾਂਗੇ ਆਪਣੇ ਵਲੌਗ ਦੇ ਵਿੱਚ। ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਹਨੂੰ like ਕਰ ਲਓ, share ਕਰ। ਜੈ ਰੰਗਮੰਚ, ਜੈ ਜ਼ਿੰਦਗੀ।